ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ, ਬਾਹਿ ਗਏ ਕੀ ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨ ਬਾਚ ਰਾਧਾ ਸੋ ਦੋਹਰਾ। ਕ੍ਰਿਸ਼ਨ ਰਾਧਿਕਾ ਸੰਗ ਕਹਿਓ ਅਤਿ ਹੀ ਬਿਹਸ ਕੈ ਬਾਤ। ਖੇਲਹੁ ਗਾਵਹੁ ਪ੍ਰੇਮ ਸੋ ਸੁਨ ਸਮ ਕੰਚਨ ਗਾਤ। ਕ੍ਰਿਸ਼ਨ ਰਾਧਿਕਾ ਸੰਗ ਕਹਿਓ ਅਤਿ ਹੀ ਬਿਹਸ ਕੈ ਬਾਤ। ਖੇਲਹੁ ਗਾਵਹੁ ਪ੍ਰੇਮ ਸੋ ਸੁਨ ਸਮ ਕੰਚਨ ਗਾਤ। ਕ੍ਰਿਸ਼ਨ ਬਾਤ ਸੁਨ ਰਾਧਿਕਾ ਅਤਿ ਹੀ ਬਿਹਸ ਕੈ ਚੀਤ। ਰਾਸ ਬਿਖੈ ਗਾਵਨ ਲਗੀ ਗਵਾਰਨ ਸੋ ਮਿਲ ਗੀਤ। ਸਵਈਆ। ਚੰਦਰ ਭਾਗਾ ਅਰ ਚੰਦਰਮੁਖੀ ਮਿਲ ਕੈ ਬ੍ਰਿਖ ਭਾਨ ਸੁਤਾ ਸੰਗ ਗਾਵੇ। ਸੋਰਠ ਸਾਰੰਗ ਸੁਧ ਮਲਾਰ ਬਿਲਾਵਲ ਭੀਤਰ ਤਨ ਬਸਾਵੇ। ਰੀਝ ਰਹੀ ਬ੍ਰਿਜ ਹੂੰ ਕੀ ਤ੍ਰਿਆ ਸੋ ਰੀਝ ਰਹਿ ਧੁਨ ਜੋ ਸੁਨ ਪਾਵੇ। ਸੋ ਸੁਨ ਕੈ ਇਨ ਪਹਿਤ ਕੈ ਬਨ ਤਿਆਗ ਮ੍ਰਿਗੀ ਮ੍ਰਿਗ ਔ ਚਲ ਆਵੇ। ਤਿਨ ਸਿੰਧਰ ਮੰਗ ਦਈ ਸਿਰ ਪੈ ਰਸ ਸੋ ਤਿਨ ਕੋ ਅਤ ਹੀ ਮਨ ਭੀਨੋ। ਬੇਸਰ ਆਂਡ ਸੋ ਕੰਠ ਸਿਰੀ ਅਰ ਮੋਤ ਸਿਰੀ ਹੂੰ ਕੋ ਸਾਜ ਨਵੀਨੋ। ਭੂਖਨ ਅੰਗ ਸਭੈ ਸਜ ਸੁੰਦਰ ਆਖਨ ਭੀਤਰ ਕਾਜਰ ਦੀਨੋ।
ਤਾਹੀ ਸੋ ਤੇ ਕਬ ਸਿਆਮ ਕਹੈ, ਭਗਵਾਨ ਕੋ ਚਿਤ ਚੁਰਾਏ ਕੈ ਲੀਨੋ। ਸਵਈਆ। ਚੰਦ ਕੀ ਚਾਂਦਨੀ ਮੈਂ ਕਬ ਸਿਆਮ, ਜਬੈ ਹਰ ਖੇਲਨ ਰਸ ਲਗਿਓ ਹੈ। ਰਾਧੇ ਕੋ ਆਨਨ ਸੁੰਦਰ ਪੇਖ ਕੈ, ਚੰਦ ਸੋ ਤਾਹੀ ਕੇ ਬੀਚ ਭਗਿਓ ਹੈ। ਹਰ ਕੋ ਤਿਨ ਚਿਤ ਚੁਰਾਏ ਲਿਓ, ਸੋ ਕੇ ਧੋ ਕਬ ਕੋ ਮਨ ਯੋ ਉਮਗਿਓ ਹੈ। ਨੈਣਨ ਕੋ ਰਸ ਦੇ ਭਿਲਵਾ, ਬ੍ਰਿਖ ਭਾਨ ਠਗੀ ਭਗਵਾਨ ਠਗਿਓ ਹੈ। ਹਰ ਕੋ ਤਿਨ ਚਿਤ ਚੁਰਾਏ ਲਿਓ, ਸੋ ਕੇ ਧੋ ਕਬਿ ਕੋ ਮਨ ਯੋ ਉਮਗਿਓ ਹੈ। ਨੈਣਨ ਕੋ ਰਸ ਦੇ ਭਿਲਵਾ, ਬ੍ਰਿਖ ਭਾਨ ਠਗੀ ਭਗਵਾਨ ਠਗਿਓ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ ਸੋ ਨਿਹਾਲ ਹੋਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।